ਟੀਵੀ ਮੁਕਤ ਬਰਨਾਲਾ ਮੁਹਿੰਮ ਤਹਿਤ ਅੱਜ ਡਿਪਟੀ ਕਮਿਸ਼ਨਰ ਬਰਨਾਲਾ ਦੇ ਸਹਿਯੋਗ ਨਾਲ ਰਾਮਬਾਗ ਸੇਵਾ ਸਮਿਤੀ ਵੱਲੋਂ 35 ਟੀਬੀ ਦੇ ਮਰੀਜ਼ਾਂ ਨੂੰ ਮੁਫਤ ਰਾਸ਼ਨ ਦੀਆਂ ਕਿੱਟਾਂ ਵੰਡੀਆਂ ਗਈਆਂ। ਰਾਮਬਾਗ ਕਮੇਟੀ ਦੇ ਪ੍ਰਧਾਨ ਨੇ ਇਸ ਦੌਰਾਨ ਕਿਹਾ ਕਿ 6 ਮਹੀਨੇ ਲਗਾਤਾਰ ਟੀਬੀ ਦੇ ਮਰੀਜ਼ਾਂ ਨੂੰ ਇਹ ਰਾਸ਼ਨ ਵੰਡਿਆ ਜਾਵੇਗਾ, ਜਿੱਥੇ ਕਿ ਡਿਪਟੀ ਕਮਿਸ਼ਨਰ ਬਰਨਾਲਾ ਨੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਹੈ। ਜਿੱਥੇ ਕਿ ਇਸ ਦੌਰਾਨ ਡਿਪਟੀ ਕਮਿਸ਼ਨਰ ਦੇ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ, ਜਿੱਥੇ ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਰਾਸ਼ਨ ਦੀ ਜੋ ਇੱਕ ਕਿੱਟ ਹੈ, ਉਸ ਦੀ ਕੀਮਤ ਲਗਭਗ 1200 ਰੁਪਏ ਦੇ ਕਰੀਬ ਹੈ ਤੇ ਉਹਨਾਂ ਦਾ ਇਹੀ ਮਕਸਦ ਹੈ ਕਿ ਸਿਹਤ ਸੇਵਾਵਾਂ ਤਾਂ ਮੁਫਤ ਮਿਲ ਜਾਂਦੀਆਂ ਨੇ, ਪਰ ਰਾਸ਼ਨ ਦੀ ਜੋ ਸੁਵਿਧਾ ਹੈ, ਉਹ ਵੀ ਮੁਫਤ ਦਿੱਤੀ ਜਾਵੇ। ਉਧਰੋਂ ਇਸ ਬਾਰੇ ਰਾਮਬਾਗ ਕਮੇਟੀ ਬਰਨਾਲਾ ਦੇ ਪ੍ਰਧਾਨ ਵੱਲੋਂ ਵੀ ਆਪਣੇ ਵਿਚਾਰ ਸਾਂਝੇ ਕੀਤੇ ਜਾਂਦੇ ਨੇ। ਕੀ ਕੁਝ ਕਿਹਾ ਜਾਂਦਾ ਹੈ, ਸੁਣਦੇ ਹਾਂ।
ਅੱਜ ਜੀ ਰਾਮਬਾਗ ਸੇਵਾ ਸਮਿਤੀ ਵੱਲੋਂ ਅੱਜ ਟੀਬੀ ਦੇ ਜਿਹੜੇ ਮਰੀਜ਼ ਸੀ, ਟੀਬੀ ਮੁਕਤ ਬਰਨਾਲੇ ਦੇ ਤਹਿਤ ਅਸੀਂ ਇਹਨਾਂ ਨੂੰ ਰਾਸ਼ਨ ਦਵਾਇਆ ਗਿਆ ਰਾਮਬਾਗ ਸੇਵਾ ਸਮਿਤੀ ਵੱਲੋਂ। ਤੇ ਕਾਫੀ ਖੁਸ਼ੀ ਦੀ ਗੱਲ ਹੈ ਕਿ ਰਾਸ਼ਨ ਦੇ ਲਗਭਗ 1200 ਦੀ ਪਰ ਕਿੱਟ ਨੇ। ਤੇ ਇਹਦਾ ਮੇਨ ਮਕਸਦ ਸਰਕਾਰ ਵੱਲੋਂ ਇਹ ਸੀ ਕਿ ਜਿੰਨੇ ਵੀ ਸਿਹਤ ਸਹੂਲਤ ਨੇ, ਉਹ ਸਾਰੇ ਮੁਫਤ ਮਿਲ ਰਹੇ ਨੇ, ਬਟ ਪੋਸ਼ਣ ਦਾ ਸਾਡਾ ਇਹ ਉਮੀਦ ਸੀ ਕਿ ਆਪਣਾ ਸੀਐਸਆਰ ਦੇ ਰਾਹੀਂ ਇੰਡਸਟਰੀਜ਼ ਨੂੰ ਜਾਂ ਸੇਵਾ ਸਮਿਤੀ ਨੂੰ ਆਪਾਂ ਜੋੜੀਏ। ਤੇ ਪਹਿਲੀ ਪਹਿਲੀ ਵਾਰ ਜਦੋਂ ਮੈਂ ਕਿਹਾ ਸੀ, ਉਹ ਪਹਿਲੇ ਦਿਨ ਤੇ ਸਾਡੇ ਨਾਲ ਜੁੜੇ ਹੋਏ ਨੇ ਤੇ ਸਾਰੇ ਬਰਨਾਲਾ ਸ਼ਹਿਰ ਤੋਂ ਲੋਕ ਆਏ ਹੋਏ ਨੇ, ਸਪੈਸ਼ਲੀ ਗਰੀਬ ਪਰਿਵਾਰ ਨੇ। ਤੇ ਵਧੀਆ ਗੱਲ ਹੈ ਕਿ ਬਾਕੀ ਵੀ ਹੋਰ ਮੈਂ ਬੇਨਤੀ ਕਰਾਂਗਾ, ਜਿੰਨੇ ਵੀ ਸੇਵਾ ਸੰਸਥਾ ਨੇ ਉਹ ਵੀ ਜੁੜਨ, ਤਾਂ ਕਿ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਆਪਾਂ ਰਾਸ਼ਨ ਮੁਹੱਈਆ ਕਰਾਂਗੇ। ਨਹੀਂ, ਇਹ 6 ਮਹੀਨੇ ਵਾਸਤੇ ਅਸੀਂ ਰਾਸ਼ਨ ਵੰਡੇ ਹੋਏ ਨੇ ਜੀ। ਨਾਲ ਨਾਲ ਅਸੀਂ ਲਗਭਗ ਬਾਕੀ ਬਾਕੀ ਸੰਸਥਾਵਾਂ ਨਾਲ ਵੀ ਜੁੜੇ ਹੋਏ ਨੇ ਤੇ ਹਰ ਇੱਕ ਸੰਸਥਾਵਾਂ ਦੇ 6-6 ਮਹੀਨੇ ਵਾਸਤੇ ਪੋਸ਼ਣ ਦੇਣੇ। ਤੇ ਉਮੀਦ ਹੈ ਕਿ 6 ਮਹੀਨੇ ਬਾਅਦ ਪਰਿਵਾਰ ਆਪਣੇ ਆਪ ਉਹ ਨਿਊਟ੍ਰੀਸ਼ਨ ਵਧੂਗੀ ਤੇ ਆਪਣੇ ਆਪ ਉਹ ਮੈਨੇਜ ਕਰ ਲਏ। ਮੈਸੇਜ ਮੇਰਾ ਇੰਨਾ ਹੀ ਸੀ, ਬੇਨਤੀ ਇਹ ਹੈ ਕਿ ਆਪਣਾ ਪ੍ਰਸ਼ਾਸਨ ਲੈਵਲ ਤੇ ਜਿਹੜੀ ਸਰਕਾਰ ਦੀ ਲਿਮਿਟੇਸ਼ਨ ਹੈ, ਉਹਦੇ ਵਿੱਚ ਅਸੀਂ ਸਾਰਾ ਕੰਮ ਕਰ ਰਹੇ ਨੇ, ਬਟ ਜਿੱਥੇ ਕਿਤੇ ਸਾਨੂੰ ਲੱਗਦਾ ਹੈ ਕਿ ਇੰਡਸਟਰੀ ਦੀ ਜ਼ਰੂਰਤ ਹੈ ਜਾਂ ਸੇਵਾ ਸੰਸਥਾ ਦੀ ਜ਼ਰੂਰਤ ਹੈ ਜਾਂ ਕੋਈ ਅਮੀਰ ਜਿਹੜੇ ਰਹਿੰਦੇ ਨੇ, ਜਿਹੜਾ ਸੇਵਾ ਕਰਨ ਚਾਹੁੰਦੇ ਨੇ, ਉਹਨਾਂ ਦੀ ਜ਼ਰੂਰਤ ਹੈ, ਉਹਨਾਂ ਨੂੰ ਅਸੀਂ ਅਪਰੋਚ ਕਰਦੇ ਨੇ, ਬਟ ਉਹ ਪ੍ਰਸ਼ਾਸਨ ਨਾਲ ਜੁੜਨ। ਜਿੱਥੇ ਕਿਤੇ ਸਾਨੂੰ ਲੋੜਵੰਦ ਪਰਿਵਾਰ ਦਿਖ ਰਹੇ ਨੇ, ਉਹਨਾਂ ਨਾਲ ਆਪਾਂ ਜੁੜਨ ਦੀ ਫੈਸਿਲਿਟੇਸ਼ਨ ਕਰਨ ਦੀ ਪ੍ਰਸ਼ਾਸਨ ਵੱਲੋਂ, ਮੇਰੇ ਵੱਲੋਂ ਪੂਰਾ ਤਿਆਰ ਹੈ।
ਨਾਮ ਕਮਲ ਜਿੰਦਲ ਜੀ, ਮੈਂ ਜਨਰਲ ਸੈਕਟਰੀ ਰਾਮਬਾਗ ਕਮੇਟੀ ਬਰਨਾਲਾ। ਅੱਜ 35 ਕਿੱਟਾਂ ਡੀਸੀ ਸਾਹਿਬ ਦੇ ਕਹਿਣ ਮੁਤਾਬਕ ਟੀਬੀ ਦੇ ਮਰੀਜ਼ਾਂ ਨੂੰ ਫ੍ਰੀ ਵੰਡੀਆਂ ਗਈਆਂ, 6 ਮਹੀਨੇ ਤੱਕ ਲਗਾਤਾਰ ਵੰਡੀਆਂ ਜਾਣਗੀਆਂ। ਰਾਮਬਾਗ ਕਮੇਟੀ ਹੋਰ ਵੀ ਜਿੰਨੇ ਵੀ ਮਨੁੱਖਤਾ ਦੇ ਕੰਮ ਆ, ਉਹ 100 ਸਾਲ ਤੋਂ ਵੱਧ ਤੋਂ ਕਰਦੀ ਆ ਰਹੀ ਹੈ। ਜਿਵੇਂ ਪਤਾ ਹੀ ਆ, ਦੋ ਸ਼ਵ ਵਾਹਨ ਚੱਲਦੇ ਨੇ, ਸੱਤ ਵਾਟਰ ਕੂਲਰ ਚੱਲਦੇ ਨੇ ਸ਼ਹਿਰ ਦੇ ਵਿੱਚ, ਰਾਮਬਾਗ ਦੇ ਡਿਸਪੈਂਸਰੀ ਫ੍ਰੀ ਚੱਲਦੀ ਆ, ਸ਼ਮਸ਼ਾਨ ਘਾਟ ਦਾ ਇੰਤਜ਼ਾਮ, ਦੋ ਭੋਗ ਵਾਲੇ ਹਾਲ ਨੇ। ਇਹ ਸਾਰਾ ਕੰਮ ਰਾਮਬਾਗ ਕਮੇਟੀ ਲੋਕਾਂ ਲਈ ਹਰ ਵਕਤ ਵਧੀਆ ਤੋਂ ਵਧੀਆ ਕਰਨ ਬਾਰੇ ਤਿਆਰ ਰਹਿੰਦੀ ਆ। ਜਿਵੇਂ ਰਾਮਬਾਗ 'ਚ ਬਾਲਾ ਜੀ ਦਾ ਮੰਦਿਰ ਆ, ਅੰਦਰ ਸ਼ਮਸ਼ਾਨ ਘਾਟ 'ਚ ਮੰਦਿਰ ਆ, ਉਹਨਾਂ ਦਾ ਸਾਰਾ ਇੰਤਜ਼ਾਮ ਵੀ ਰਾਮਬਾਗ ਕਮੇਟੀ ਪੂਰੇ ਸੁਚੱਜੇ ਢੰਗ ਨਾਲ ਕਰਨ ਦੀ ਕੋਸ਼ਿਸ਼ ਕਰਦੀ ਹੈ ਲੋਕਾਂ ਦੇ ਸਹਿਯੋਗ ਦੇ ਨਾਲ। ਤੇ ਲੋਕਾਂ ਦੀ ਸਹਾਇਤਾ ਲਈ ਹਰ ਵੇਲੇ ਅਸੀਂ ਤਤਪਰ ਹਾਂ। ਜਦੋਂ ਮਰਜ਼ੀ ਕੋਈ ਲੋੜਵੰਦ ਬੰਦਾ ਸਾਨੂੰ ਆਊਗਾ, ਉਹਦੀ ਸਹਾਇਤਾ ਜਿੰਨੀ ਕੁ ਸਾਡੀ ਸੰਸਥਾ ਦੀ ਹੋਊਗੀ, ਉਹ ਕਰਕੇ ਲਵਾਂਗੇ। ਲੋਕਾਂ ਦੇ ਸਹਿਯੋਗ ਨਾਲ ਰਾਮਬਾਗ ਕਮੇਟੀ ਵੱਲੋਂ ਆ ਜੀ, ਕਿਸੇ ਜੇਬ 'ਚ ਨਹੀਂ, ਇਹ ਲੋਕਾਂ ਦੇ ਸਹਿਯੋਗ ਨਾਲ ਹੀ 35 6 ਮਹੀਨੇ ਲਗਾਤਾਰ ਵੰਡਿਆ ਜਾਣਾ ਹੈ।
ਮੇਰਾ ਨਾਮ ਭਾਰਤ ਮੋਦੀ ਹੈ, ਪ੍ਰਧਾਨ ਰਾਮਬਾਗ ਕਮੇਟੀ, ਭਗਤ ਮੋਹਨ ਲਾਲ ਸੇਵਾ ਸਮਿਤੀ। ਜਿਹੜੀਆਂ ਅੱਜ ਦੀਆਂ ਕਿੱਟਾਂ ਨੇ, ਇਹ ਟੀਵੀ ਦੇ ਮਰੀਜ਼ ਜਿਹੜੇ ਵਿਚਾਰੇ ਗਰੀਬ ਜਨਤਾ ਗੀ, ਉਹਨੂੰ ਦਿੱਤੀ ਗਈ ਹੈ। ਦਵਾਈ ਤਾਂ ਇਹਨਾਂ ਨੂੰ ਗੌਰਮੈਂਟ ਫ੍ਰੀ ਦਿੰਦੀ ਹੈ ਤੇ ਸਾਡੀ ਕਿੰਨੋਂ ਦਾ ਇੱਕ ਰਾਸ਼ਨ ਜਾਂ ਹਾਈ ਪ੍ਰੋਟੀਨ ਡਾਈਟ ਵਾਸਤੇ ਸਾਨੂੰ ਡੀਸੀ ਸਾਹਿਬ ਨੇ ਬੁਲਾਇਆ ਸੀਗਾ ਤੇ ਕਹਿੰਦੇ ਅੱਜ ਮੈਂ ਮੰਗਦਾ ਸਭ ਤੋਂ ਬਈ ਜੋ ਵੀ ਹੈ ਸਾਡੇ ਜੋ ਵੀ 35 ਕਿੱਟਾਂ ਲੱਗੀਆਂ ਸੀ, 35 ਕਿੱਟਾਂ ਲਗਾਤਾਰ 6 ਮਹੀਨੇ ਅਸੀਂ ਦੇਵਾਂਗੇ ਤੇ ਜਿਹੜੇ ਵੀ ਮਰੀਜ਼ ਨੇ, ਜਿਹੜੇ ਵੀ ਆਇਡੈਂਟੀਫਾਈ ਕੀਤੇ ਨੇ, ਉਹ ਹੈਲਥ ਡਿਪਾਰਟਮੈਂਟ ਦਾ ਕੰਮ। ਤੇ ਅੱਜ ਤਕਰੀਬਨ 24 ਬੰਦੇ ਹੁਣ ਤੱਕ ਲਿਜਾ ਚੁੱਕੇ ਨੇ, 11 ਕਿੱਟਾਂ ਪਈਆਂ ਨੇ। ਉਹ ਕਹਿੰਦੇ ਹੈਲਥ ਡਿਪਾਰਟਮੈਂਟ ਵਾਲੇ ਨੇ ਦੱਸਿਆ ਵੀ ਅਸੀਂ ਉਹ ਚਿੱਟ ਕੇ ਭੇਜਾਂਗੇ, ਉਹ ਦਫ਼ਤਰ ਤੋਂ। ਸਰ ਦੇ ਵਿੱਚ ਉਹਦੇ ਆਟਾ, ਘੀ, ਚਾਵਲ, ਦਾਲਾਂ ਤੇ 10 ਕਿਲੋ ਆਟਾ ਵੀ ਹੈ ਤੇ ਚੀਨੀ ਹੈ, ਚਾਹ ਪੱਤੀ ਹੈ, ਜੋ ਵੀ ਘਰੇਲੂ ਸਮਾਨ ਆ, ਉਹ ਰਾਸ਼ਨ ਜਿਹੜਾ ਵੀ ਆਪਣਾ ਹਰ ਟਾਈਮ ਯੂਜ਼ ਹੁੰਦਾ ਹੈਗਾ, ਉਹ 'ਚ ਪਾਇਆ ਗਿਆ ਹੈਗਾ। ਤਕਰੀਬਨ 1200 ਰੁਪਏ ਦੀ ਇਹ ਕਿੱਟ ਬਣੀ ਹੈ। ਇਸ ਵਿੱਚ ਸੋਇਆਬੀਨ ਵੀ ਪਵਾਤਾ ਤਾਂ ਕਿ ਉਹ ਹਾਈ ਪ੍ਰੋਟੀਨ ਡਾਈਟ ਦਿੱਤੀ ਜਾ ਸਕੇ।
ਸਰ।
ਬਿਲਕੁਲ ਕਰਨੀ ਚਾਹੀਦੀ ਨੇ। ਜਿਹਨੇ ਰੱਬ ਨੇ ਜਿਹਨੂੰ ਇਹ ਦਿੱਤਾ ਹੈਗਾ ਤਾਂ ਉਹ ਦੇਣੀ ਵੀ ਚਾਹੀਦੀ, ਕਿਉਂਕਿ ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਇਹਦਾ ਬਾਕੀ ਮਣੀ ਰਾਮ ਚਾਹੀਦਾ। ਮੈਸੇਜ ਇਹੀ, ਜਿਹਨੇ ਇਹੋ ਜਿਹੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਤਾਂ ਕਿ ਜਿਹੜੇ ਗਰੀਬ ਆਦਮੀ ਹੈ, ਜਿਹੜੇ ਆਪਾਂ ਤੋਂ ਬਹੁਤ ਥੱਲੇ ਵਾਂਝੇ ਨੇ, ਉਹਨਾਂ ਨੂੰ ਕੋਈ ਫਾਇਦਾ ਹੋ ਸਕੇ, ਤਾਂ ਕਿ ਸਮਾਜ ਦੇ ਵਿੱਚ ਉਹ ਵੀ ਆਪਦਾ ਹੁਨਰ ਦਿਖਾ ਸਕਣ।